ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਦੇਖੋ, ਮੰਮੀ ਦਾ ਵਧੀਆ ਜੀ ਲੱਗਿਆ ਰਹਿੰਦਾ। ਮੰਮੀ ਨੇ ਐ ਟੌਫੀਆਂ ਦੇ ਡੱਬੇ ਡੁੱਬੇ, ਉਹਦੇ ਕਿੰਨੇ ਡੱਬੇ ਭਰੇ ਪਏ ਨੇ ਟੌਫੀਆਂ ਦੇ। ਜਵਾਕ ਰੋਜ਼ ਆਉਂਦੇ ਨੇ, ਜਿਹੜੇ ਟਿਊਸ਼ਨ ਪੜ੍ਹ ਕੇ ਜਵਾਕ ਆਉਂਦੇ ਨੇ, ਉਹਨਾਂ ਸਿੱਧਾ ਮੰਮੀ ਕੋਲ ਆਉਣਾ।
ਮੈਂ ਵੀ ਆਇਆ ਕਰੂੰਗਾ।
ਉਹਨਾਂ ਨੂੰ ਪਤਾ ਵੀ ਕੁਛ ਨਾ ਕੁਛ ਜ਼ਰੂਰ ਖਾਣ ਨੂੰ ਮਿਲੂਗਾ। ਨਾਲੇ ਮੰਮੀ ਦਾ ਜੀ ਲੱਗਿਆ ਰਹਿੰਦਾ, ਨਾਲੇ ਜਵਾਕ ਖੁਸ਼ ਰਹਿੰਦੇ ਨੇ।
ਮੈਂ ਵੀ ਆਇਆ ਕਰੂੰਗਾ ਕੋਈ।
ਇਹ ਵੀ ਪ੍ਰਮਾਤਮਾ ਵੱਲੋਂ ਹੀ ਹੈ ਚੀਜ਼, ਹੈ ਨਾ, ਵੀ ਆ ਮੰਮੀ ਇਕੱਠੇ ਹੀ ਸਮਾਨ ਚੱਕ ਲਿਆਉਂਦੇ ਹੁੰਦੇ ਨੇ। ਇਹਨਾਂ ਨੂੰ ਰੋਜ਼ ਸਾਰੇ ਜਵਾਕਾਂ ਨੂੰ ਟੌਫੀਆਂ ਇੱਕ ਇੱਕ ਪੈਕਟ, ਇਹਨਾਂ ਇਹਨਾਂ ਦਾ
ਆਲਾ ਪੁੱਤ।
ਪਕੌੜੀਆਂ ਪਕੌੜੀਆਂ ਲਿਆ ਕੇ ਰੱਖਦੇ ਨੇ ਮੰਮੀ। ਲਓ ਜੀ, ਤੈਨੂੰ ਮਿਲ ਗਿਆ। ਇਹ ਵੀ ਕਹਿੰਦੇ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਹੁੰਦਾ ਸਾਰਾ ਕੁਝ, ਹੈ ਨਾ। ਬੰਦਾ ਚਾਹੇ ਦਾ ਬੰਦਾ, ਬੰਦੇ ਦੇ ਵੱਸ ਕੁਝ ਨਹੀਂ, ਬੰਦਾ ਕੁਝ ਨਹੀਂ ਕਰ ਸਕਦਾ।
ਕੋਈ ਜੀ, ਮੈਂ ਵੀ ਆਇਆ ਕਰੂੰਗਾ ਤੁਹਾਡੇ ਕੋਲ।
ਤੂੰ ਵੀ ਆਇਆ ਕਰੇਗਾ? ਅੱਛਾ, ਤੂੰ ਤਾਂ ਪਹਿਲੀ ਵਾਰੀ ਆਇਆ, ਮੈਨੂੰ ਲੱਗਦਾ ਪਹਿਲਾਂ ਕਦੇ ਆਇਆ ਹੀ ਨਹੀਂ ਹੈ। ਮੈਂ ਵੀ ਆਇਆ ਕਰੂੰ, ਨਾਲੇ ਰੋਜ਼ ਆ ਜਾਂਦਾ, ਮੈਂ ਵੀ ਆਇਆ ਕਰੂੰਗਾ। ਵਾਹ ਤੇਰੇ, ਚਲ।